ਕੀ ਤੁਸੀਂ ਜਾਣਦੇ ਹੋ, ਸਪੇਨ ਦੀ ਹਿਸਟਰੀ ਵਿੱਚ ਪਹਿਲਾ ਕਿਲਰ ਸਿਰਫ ਚਾਰ ਫੁੱਟ ਗਿਆਰਾਂ ਇੰਚ ਦਾ ਸੀ, ਜਿਸ ਨੇ ਫੜੇ ਜਾਣ ਤੇ ਕੋਰਟ ਵਿੱਚ ਕਬੂਲਿਆ ਕਿ ਮੇਰੀਆਂ ਅੱਖਾਂ ਲਾਲ ਹੋ ਜਾਂਦੀਆਂ ਹਨ ਤੇ ਮੈਂ ਭੇੜੀਏ ਵਰਗਾ ਬਣ ਜਾਂਦਾ ਹਾਂ।
ਇਸ ਕਿਲਰ ਦੀ ਪੂਰੀ ਕਹਾਣੀ ਸੁਣਨ ਦੇ ਲਈ ਸਾਡੇ ਨਾਲ ਜੁੜੇ ਰਹੋ ਅਤੇ ਫੋਲੋ, ਲਾਈਕ, ਕਮੈਂਟ, ਸ਼ੇਅਰ ਦਾ ਬਟਨ ਦੱਬ ਦਿਓ।
ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਪੇਨ ਦੇ ਇੱਕ ਕਾਤਲ ਦੀ, ਜਿਸ ਦਾ ਨਾਮ ਸੀ ਮੈਨੁਐਲ ਬਲਾਂਕੋ ROMASANTA। ਇਸ ਦਾ ਜਨਮ ਅਠਾਰਾਂ ਸੌ ਨੌਂ ਵਿੱਚ ਸਪੇਨ ਦੇ ਇੱਕ ਪਿੰਡ ਵਿੱਚ ਹੋਇਆ। ਪੈਦਾ ਹੋਣ ਵੇਲੇ ਇਹ ਛੋਟਾ ਤੇ ਬਹੁਤ ਨਾਜ਼ੁਕ ਸੀ। ਪਹਿਲਾਂ ਲੋਕਾਂ ਨੇ ਇਸ ਨੂੰ ਲੜਕੀ ਹੀ ਸਮਝਿਆ ਸੀ। ਇਸ ਦਾ ਕੱਦ ਚਾਰ ਫੁੱਟ ਅਤੇ ਗਿਆਰਾਂ ਇੰਚ ਹੀ ਸੀ। ਇਹ ਛੋਟੀ ਉਮਰ ਵਿੱਚ ਦਰਜੀ ਦਾ ਕੰਮ ਕਰਦਾ ਸੀ। ਲੋਕਾਂ ਦੇ ਘਰੇ ਜਾ ਕੇ ਉਹਨਾਂ ਦੇ ਕੱਪੜੇ ਸਿਲਾਈ ਕਰਦਾ। ਇਸ ਨੂੰ ਯਾਤਰਾਵਾਂ ਕਰਨ ਦਾ ਬਹੁਤ ਸ਼ੌਂਕ ਸੀ। ਅਠਾਰਾਂ ਸੌ ਛਿਆਲੀ ਤੋਂ ਲੈ ਕੇ ਅਠਾਰਾਂ ਸੌ ਬਵੰਜਾ ਦੇ ਵਿਚਕਾਰ ਇਹ ਕਈ ਔਰਤਾਂ ਤੇ ਬੱਚਿਆਂ ਨੂੰ ਆਪਣੇ ਨਾਲ ਯਾਤਰਾ ਕਰਨ ਲਈ ਲੈ ਗਿਆ, ਪਰ ਉਹ ਔਰਤਾਂ ਤੇ ਬੱਚੇ ਕਦੇ ਮੁੜ ਘਰ ਵਾਪਸ ਨਹੀਂ ਆਏ। ਉਹ ਲੋਕਾਂ ਨੂੰ ਕਹਿੰਦਾ ਸੀ ਕਿ ਮੈਂ ਤੁਹਾਨੂੰ ਨੌਕਰੀ ਤੇ ਘਰ ਦਿਵਾਵਾਂਗਾ, ਅਮਰੀਕਾ ਲੈ ਕੇ ਜਾਵਾਂਗਾ ਅਤੇ ਉੱਥੇ ਵੱਡੀਆਂ ਵੱਡੀਆਂ ਨੌਕਰੀਆਂ, ਕਾਰੋਬਾਰਾਂ ਸੈੱਟ ਕਰ ਦੇਵਾਂਗਾ। ਪਰ ਜੋ ਲੋਕ ਵੀ ਇਹਨਾਂ ਨਾਲ ਯਾਤਰਾ ਕਰਨ ਜਾਂਦੇ, ਉਹ ਕਦੇ ਪਿੰਡ ਵਾਪਸ ਨਹੀਂ ਆਏ। ਜਦ ਪਿੰਡ ਦੇ ਲੋਕਾਂ ਨੂੰ ਸ਼ੱਕ ਹੋਇਆ ਵੀ ਉਹ ਕਿੱਥੇ ਗਏ ਹਨ, ਤਾਂ ਉਹ ਲੋਕਾਂ ਨੂੰ ਕਹਿੰਦਾ ਸੀ ਕਿ ਉਹ ਅਮਰੀਕਾ ਚਲੇ ਗਏ ਹਨ। ਇਸ ਦੇ ਘਰੋਂ ਔਰਤਾਂ ਦੇ ਕੱਪੜੇ, ਬੱਚਿਆਂ ਦੇ ਜੁੱਤੇ ਅਤੇ ਮਨੁੱਖੀ ਸਰੀਰ ਨੂੰ ਵੱਢਣ ਵਾਲੇ ਕਟਿੰਗ ਟੂਲ ਵੀ ਮਿਲੇ। ਲੋਕ ਦੱਸਦੇ ਹਨ ਕਿ ਇਹ ਰਾਤ ਨੂੰ ਜੰਗਲ ਵੱਲ ਜਾਂਦਾ ਸੀ ਅਤੇ ਦੇਰ ਰਾਤ ਘਰ ਵਾਪਸ ਆਉਂਦਾ। ਉਸ ਨੇ ਸਭ ਤੋਂ ਪਹਿਲਾਂ ਇੱਕ ਟੈਕਸ ਕਲੈਕਟਰ ਨੂੰ ਮਾਰਿਆ। ਇਸ ਦੀ ਪਹਿਲੀ ਮੌਤ ਮਗਰੋਂ ਇਸ ਨੇ ਆਪਣੇ ਆਪ ਨੂੰ ਸਫਲ ਮਹਿਸੂਸ ਕੀਤਾ ਅਤੇ ਉਸ ਜਗ੍ਹਾ ਤੋਂ ਭੱਜ ਕੇ ਇਸ ਨੇ ਆਪਣਾ ਨਾਮ ਵੀ ਚੇਂਜ ਕਰ ਲਿਆ ਸੀ। ਇਸ ਦਾ ਦੂਜਾ ਵਿਕਟਮ ਮੈਨੂਏਲਾ ਗ੍ਰੇਸੀਆ। ਮੈਨੂਏਲਾ ਆਪਣੇ ਬੱਚੇ ਦੇ ਨਾਲ ਸਪੇਨ ਦੇ ਇੱਕ ਪਿੰਡ ਵਿੱਚ ਰਹਿੰਦੀ ਸੀ। ਉਸ ਦੇ ਘਰ ਬਹੁਤ ਗਰੀਬੀ ਸੀ। ਉਸ ਕੋਲ ਕੋਈ ਨੌਕਰੀ ਵੀ ਨਹੀਂ ਸੀ, ਨਾ ਹੀ ਉਸ ਦਾ ਕੋਈ ਸਹਾਰਾ ਸੀ ਤੇ ਇਸ ਨੇ ਉਸ ਨੂੰ ਆਫਰ ਦਿੱਤੀ, ਮੇਰੇ ਨਾਲ ਚੱਲ, ਮੈਂ ਤੈਨੂੰ ਪੁਰਤਗਾਲ ਵਿੱਚ ਨਵੀਂ ਨੌਕਰੀ ਦਿਵਾਵਾਂਗਾ। ਉਹ ਦੋਵੇਂ ਮਾਂ ਅਤੇ ਬੱਚੇ ਇਸ ਦੀਆਂ ਗੱਲਾਂ ਵਿੱਚ ਆ ਗਏ ਅਤੇ ਇਸ ਦੇ ਨਾਲ ਚੱਲ ਪਏ। ਵਿਕਟਮ ਨੰਬਰ ਦੋ, ਬੈਨੇਤਾ ਗ੍ਰੇਸੀਆ। ਬੈਨੇਤਾ ਨੂੰ ਆਪਣੇ ਪਰਿਵਾਰ ਦੇ ਗੁੰਮ ਹੋ ਜਾਣ ਦਾ ਸ਼ੱਕ ਹੋਇਆ। ਇਹ ਮੈਨੂਏਲਾ ਦੀ ਭੈਣ ਸੀ। ਜਦੋਂ ਉਸ ਨੇ ਇਸ ਨੂੰ ਪੁੱਛਿਆ ਤਾਂ ROMASANTA ਨੇ ਉਸ ਦਾ ਜਵਾਬ ਦਿੱਤਾ ਕਿ ਉਹ ਅਮਰੀਕਾ ਚਲੇ ਗਈ ਹੈ, ਜੇ ਤੂੰ ਵੀ ਜਾਣਾ ਹੈ ਤਾਂ ਦੱਸ। ਉਸ ਨੇ ਇਸ 'ਤੇ ਭਰੋਸਾ ਕੀਤਾ ਅਤੇ ਇਸ ਦੇ ਨਾਲ ਅਮਰੀਕਾ ਜਾਣ ਲਈ ਤਿਆਰ ਹੋ ਗਈ, ਪਰ ਉਹ ਕਦੇ ਵਾਪਸ ਨਹੀਂ ਮੁੜੀ। Victim number three, Antonia and Petra. ਇਹ ਦੋਵੇਂ ਮਾਵਾਂ ਧੀਆਂ ਸਨ। ਇਹ ਦੋਵੇਂ ਆਪਣੇ ਘਰ ਵਿੱਚ ਸੁਖੀ ਨਹੀਂ ਸਨ। ਇਹਨਾਂ ਦੇ ਘਰ ਵੀ ਬਹੁਤ ਤੰਗੀ ਸੀ।
Romasanta ਨੇ ਉਹਨਾਂ ਨੂੰ ਵੀ ਇੱਕ ਸੁਪਨਾ ਵਿਖਾਇਆ ਕਿ ਮੈਂ ਤੁਹਾਨੂੰ ਨਵੀਂ ਲਾਈਫ ਦੇਵਾਂਗਾ। ਇੱਕ ਹਫ਼ਤੇ ਬਾਅਦ ਇਹ ਉਹਨਾਂ ਨੂੰ ਜੰਗਲ ਵਿੱਚ ਲੈ ਗਿਆ। ਉੱਥੇ ਜਾ ਕੇ ਇਹਨਾਂ ਦੀ ਚਰਬੀ ਕੱਢ ਦਿੱਤੀ, ਇਹਨਾਂ ਦਾ ਕੀਮਤੀ ਸਮਾਨ ਚੱਕ ਲਿਆ।
ਇਹ ਕਿਸ ਤਰ੍ਹਾਂ ਫੜਿਆ ਗਿਆ? ਜਦੋਂ ਇੱਕ ਔਰਤ ਦਾ ਪਰਿਵਾਰ Romasanta ਨੂੰ ਬਾਜ਼ਾਰ ਵਿੱਚ ਵੇਖਦਾ ਤਾਂ ਇਹ ਉਸ ਨੂੰ ਪਛਾਣ ਲੈਂਦਾ ਕਿ ਇਹ ਉਹੀ ਬੰਦਾ ਹੈ ਜਿਸ ਨੇ ਉਸ ਔਰਤ ਨੂੰ ਦੂਜੇ ਸ਼ਹਿਰ ਛੱਡਣ ਲਈ ਲੈ ਕੇ ਗਿਆ ਸੀ। ਰਿਸ਼ਤੇਦਾਰਾਂ ਨੇ ਸ਼ੋਰ ਮਚਾਇਆ, ਪੁਲਿਸ ਨੇ ਤੁਰੰਤ ਉਸ ਨੂੰ ਘੇਰ ਕੇ ਗ੍ਰਿਫਤਾਰ ਕਰ ਲਿਆ। ਫੜੇ ਜਾਣ ਤੋਂ ਬਾਅਦ ਜ਼ਿਆਦਾ ਪੁੱਛਗਿੱਛ ਦੀ ਲੋੜ ਨਹੀਂ ਪਈ। ਉਸ ਨੇ ਡਰ ਕੇ ਆਪਣੀ ਜ਼ੁਬਾਨ ਨਾਲ ਕਿਹਾ, ਮੈਂ ਲੋਕਾਂ ਨੂੰ ਨਹੀਂ ਮਾਰਿਆ, ਮੈਂ ਭੇੜੀਆ ਬਣ ਜਾਂਦਾ ਸੀ। ਉਸ ਨੇ ਤੇਰਾਂ ਕਤਲ ਕਬੂਲ ਕਰੇ ਅਤੇ ਸਾਰਿਆਂ ਦੀ ਡਿਟੇਲ ਵੀ ਦਿੱਤੀ।
ਲੋਕਾਂ ਨੂੰ ਮਾਰਨ ਦਾ ਕੀ ਮਕਸਦ ਸੀ? ਇਹ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਚੀਜ਼ਾਂ ਜਿਵੇਂ ਕਿ ਸੋਨਾ ਅਤੇ ਕੱਪੜੇ ਵੇਚਦਾ ਸੀ ਅਤੇ ਉਹਨਾਂ ਵਿੱਚੋਂ ਉਹਨਾਂ ਦੀ ਚਰਬੀ ਕੱਢ ਕੇ ਪੈਸਿਆਂ ਲਈ ਵਰਤਦਾ ਸੀ। ਛੋਟੇ ਕੱਦ ਵਾਲਾ ਹੋਣ ਕਰਕੇ ਉਹ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਾਉਂਦਾ ਸੀ ਅਤੇ ਕਿਲਿੰਗ ਉਸ ਦੀ ਪਾਵਰ ਬਣ ਜਾਂਦੀ ਸੀ। ਕੋਈ ਫੀਲਿੰਗ ਨਹੀਂ ਸੀ ਉਸ ਦੇ ਵਿੱਚ, ਉਹ ਨਾ ਹੀ ਰਿਗਰੈਟ ਕਰਦਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਜਦ ਉਸ ਨੂੰ ਅਠਾਰਾਂ ਸੌ ਤਰਵੰਜਾ ਵਿੱਚ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਨੇ ਤੇਰਾਂ ਕਤਲ ਕਬੂਲ ਕਰ ਲਏ ਸਨ, ਜਿਨ੍ਹਾਂ ਵਿੱਚੋਂ ਅੱਠ ਔਰਤਾਂ, ਚਾਰ ਬੱਚੇ ਅਤੇ ਇੱਕ ਆਦਮੀ ਸੀ। ਉਸ ਨੇ ਕਿਹਾ ਕਿ ਉਸ ਦੇ ਅੰਦਰ ਇੱਕ ਸ਼ੈਤਾਨ ਹੈ, ਇਹ ਕਤਲ ਮੈਂ ਨਹੀਂ ਕੀਤੇ ਹਨ। ਉਸ ਨੇ ਕਿਹਾ ਕਿ ਉਹ ਫੁੱਲ ਮੂਨ ਜਾਣੀ ਕਿ ਪੂਰਨਮਾਸ਼ੀ ਦੀ ਰਾਤ ਨੂੰ ਭੇੜੀਆ ਬਣ ਜਾਂਦਾ ਹੈ ਅਤੇ ਆਪਣੀ ਬੋਡੀ ਤੇ ਕਾਬੂ ਨਹੀਂ ਰਹਿੰਦਾ। ਉਸ ਦੀ ਇਹ ਗੱਲ ਸੁਣ ਕੇ ਸਭ ਹੈਰਾਨ ਹੋ ਗਏ ਅਤੇ ਉਸ ਦੀ ਡਾਕਟਰੀ ਜਾਂਚ ਸ਼ੁਰੂ ਕਰ ਦਿੱਤੀ। ਉਸ ਦੀ ਜਾਂਚ ਦੇ ਦੌਰਾਨ ਡਾਕਟਰਾਂ ਨੇ ਉਸ ਵਿੱਚ ਇੱਕ ਘਾਤਕ ਬਿਮਾਰੀ ਦਾ ਮਿਲਾਪ ਲੱਭਿਆ, ਜਿਸ ਦਾ ਨਾਮ ਸੀ ਲਾਈਕੈਂਥਰੋਪੀ। ਇਸ ਵਿੱਚ ਆਦਮੀ ਆਪਣੇ ਆਪ ਨੂੰ ਜਾਨਵਰ ਵਾਂਗ ਸਮਝਣ ਲੱਗ ਜਾਂਦਾ ਸੀ ਤੇ ਉਸ ਨੂੰ ਆਪਣੇ ਸਰੀਰ ਉੱਤੇ ਕੁਝ ਕਾਬੂ ਨਹੀਂ ਸੀ ਰਹਿੰਦਾ।
ਫੜੇ ਜਾਣ ਤੋਂ ਬਾਅਦ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ, ਪਰ ਸਪੇਨ ਦੀ ਰਾਣੀ ਨੇ ਮੌਤ ਦੀ ਸਜ਼ਾ ਬਦਲ ਕੇ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ। ਅਠਾਰਾਂ ਸੌ ਤਰੇਹਠ ਵਿੱਚ ਉਸ ਦੀ ਮੌਤ ਹੋਈ। ਇਹ ਸੀ ਇੱਕ ਖੂੰਖਾਰ ਮਨੁੱਖੀ ਭੇੜੀਏ ਦੀ ਕਹਾਣੀ।
ਉਹਨਾਂ ਬੇਕਸੂਰ ਲੋਕਾਂ ਦੀ ਕਹਾਣੀ ਜੋ ਸਿਰਫ ਇੱਕ ਚੰਗੀ ਜ਼ਿੰਦਗੀ ਦੀ ਖਾਤਰ ਉਸ ਦੇ ਨਾਲ ਚਲੇ ਗਏ, ਪਰ ਮੁੜ ਕਦੇ ਵਾਪਸ ਨਹੀਂ ਆਏ। ਅਸਲ ਭੇੜੀਆ ਉਸ ਦਾ ਦਿਮਾਗ ਸੀ ਤੇ ਅੰਦਰੋਂ ਉਹ ਆਪ ਬੇਰਹਿਮ।